ਸਤਿਕਾਰਯੋਗ ਸਾਹਿਤਕਾਰ ਦੋਸਤੋ, ਅੱਜ ਮਹੀਨਾਵਾਰ ਸਾਹਿਤਕ ਇਕੱਤਰਤਾ, ਜਿਸ ਨੂੰ ਆਪਾਂ ਬੜੀ ਸ਼ਿੱਦਤ ਦੇ ਨਾਲ ਉਡੀਕਦੇ ਹਾਂ, ਤੇ ਅੱਜ ਬੜੇ ਉਤਸ਼ਾਹ ਦੇ ਨਾਲ ਤੁਸੀਂ ਸਾਰੇ ਪਹੁੰਚੇ ਹੋ। ਸਾਰਿਆਂ ਨੂੰ ਮੰਚ ਵੱਲੋਂ ਜੀ ਆਇਆਂ ਆਖਿਆ ਜਾਂਦਾ ਹੈ। ਸੁਨੀਲ ਕੌਸ਼ਿਕ ਜੀ ਪਹੁੰਚੇ ਨੇ, ਕਾਮਰੇਡ ਅਵਤਾਰ ਜੀ, ਸਰਦਾਰ ਗੁਰਜੰਟ ਸਿੰਘ ਜੀ, ਭੁਪਿੰਦਰ ਜੀ ਪਹੁੰਚੇ ਦੇ ਨੇ, ਜ਼ਿਲ੍ਹੇਦਾਰ ਸਾਹਿਬ ਸਰਦਾਰ ਬਲਵਿੰਦਰ ਸਿੰਘ ਜੀ, ਸਾਡੇ ਐਡਵੋਕੇਟ ਸਾਹਿਬ ਉਹ ਵੀ ਹਾਜ਼ਰ ਨੇ ਇਸ ਵੇਲੇ, ਸਰਦਾਰ ਹਰਮੇਲ ਸਿੰਘ ਜੀ, ਸਾਡੇ ਪ੍ਰਧਾਨ ਸਾਹਿਬ ਸਰਦਾਰ ਬਲਜੀਤ ਜੀ ਤੇ ਬਹੁਤ ਹੀ ਉੱਘੇ ਗੀਤਕਾਰ ਮੀਤ ਸਕਰੌਦੀ ਜੀ, ਇਹ ਸਾਰੇ ਪਹੁੰਚੇ ਨੇ। ਅਸੀਂ ਸਾਰਿਆਂ ਦਾ ਤਹਿ ਦਿਲੋਂ ਜੀ ਆਇਆਂ ਆਖਦੇ ਹਾਂ। ਤੇ ਅੱਜ ਦੀ ਇਕੱਤਰਤਾ ਸ਼ੁਰੂ ਕਰਨ ਤੋਂ ਪਹਿਲਾਂ ਜਿਵੇਂ ਆਪਣਾ ਇੱਕ ਰਵਾਇਤ ਬਣੀ ਵੀ ਹੈ ਕਿ ਆਪਾਂ ਪ੍ਰਧਾਨਗੀ ਮੰਡਲ ਦੇ ਅੰਦਰ ਸ਼ਖਸੀਅਤਾਂ ਨੂੰ ਨਾਮਜ਼ਦ ਕਰਦੇ ਹਾਂ। ਸੋ ਉਸ ਦੇ ਵਾਸਤੇ ਮੇਰੀ ਪਹਿਲੀ ਬੇਨਤੀ ਹੈ ਮੀਤ ਸਕਰੌਦੀ ਜੀ ਨੂੰ ਕਿ ਉਹ ਪ੍ਰਧਾਨਗੀ ਮੰਡਲ ਦੇ ਅੰਦਰ ਆ ਕੇ ਬੈਠਣ ਦੀ ਕਿਰਪਾਲਤਾ ਕਰਨ। ਇਹਨਾਂ ਦੇ ਨਾਲ ਬੇਨਤੀ ਹੈ ਸਰਦਾਰ ਬਲਵਿੰਦਰ ਸਿੰਘ ਜੀ ਜ਼ਿਲ੍ਹੇਦਾਰ ਸਾਹਿਬ, ਉਹ ਵੀ ਪ੍ਰਧਾਨਗੀ ਮੰਡਲ ਦੇ ਅੰਦਰ ਸੁਭਾਇਮਾਨ ਹੋਣ ਦੀ ਕਿਰਪਾਲਤਾ ਕਰਨ। ਬਹੁਤ ਬਹੁਤ ਧੰਨਵਾਦ। ਜਦੋਂ ਅਸੀਂ ਕਿਸੇ ਵੀ ਸਾਹਿਤਕ ਸਮਾਗਮ ਵਿੱਚ ਜਾਂਦੇ ਹਾਂ, ਵਿਦਵਾਨਾਂ ਦੀ ਸੰਗਤ ਵਿੱਚ, ਤਾਂ ਘੱਟੋ ਘੱਟ ਮੈਨੂੰ ਇੱਦਾਂ ਮਹਿਸੂਸ ਹੁੰਦਾ ਹੈ ਜਿਵੇਂ ਖਾਲੀ ਖਾਲੀ ਗਏ ਹਾਂ ਅਤੇ ਉਸ ਤੋਂ ਬਾਅਦ ਉਹ ਸਮਾਗਮ ਅਟੈਂਡ ਕਰਨ ਤੋਂ ਬਾਅਦ, ਵਿਦਵਾਨਾਂ ਨੂੰ ਸੁਣਨ ਤੋਂ ਬਾਅਦ ਇੱਦਾਂ ਲੱਗਦਾ ਹੈ ਕਿ ਭਰੇ ਭਰੇ ਵਾਪਸ ਆਏ ਹਾਂ, ਤਕਰੀਬਨ ਤਕਰੀਬਨ ਇੱਦਾਂ ਦਾ, ਕਿਉਂਕਿ ਆਪਾਂ ਸੁਣਦੇ ਹਾਂ, ਸੁਣਾਉਂਦੇ ਹਾਂ, ਜਬ ਲਗ ਦੁਨੀਆ ਰਹੀਐ ਨਾਨਕ, ਕਿਛ ਸੁਣੀਐ ਕਿਛ ਕਹੀਐ। ਦੁਨੀਆ ਦਾ ਜਿਤਨਾ ਵੀ ਗਿਆਨ ਹੈ, ਸੁਣਨ ਸੁਣਾਉਣ ਦੇ ਨਾਲ ਹੀ ਅੱਗੇ ਤੋਂ ਅੱਗੇ ਚੱਲਦਾ ਹੈ। ਸੋ ਇੱਕ ਵਾਰ ਫੇਰ ਸਾਰੇ ਸਾਹਿਤਕਾਰ ਦੋਸਤਾਂ ਦਾ ਅੱਜ ਦੀ ਇਕੱਤਰਤਾ ਵਿੱਚ ਪਹੁੰਚਣ ਵਾਸਤੇ ਬਹੁਤ ਬਹੁਤ ਧੰਨਵਾਦ ਹੈ। ਤੇ ਪ੍ਰਧਾਨਗੀ ਮੰਡਲ ਤੋਂ ਆਗਿਆ ਲੈ ਕੇ ਅੱਜ ਦੀ ਕਾਰਵਾਈ ਆਪਾਂ ਸਟੇਜ ਦੀ ਸ਼ੁਰੂ ਕਰਦੇ ਹਾਂ। ਪਹਿਲਾ ਸੱਦਾ ਮੈਂ ਦਿੰਦਾ ਸਰਦਾਰ ਗੁਰਜੰਟ ਸਿੰਘ ਜੀ, ਜੋ ਬਹੁਤ ਹੀ ਵਧੀਆ ਜਿਨ੍ਹਾਂ ਦੀ ਕਲਮ ਹੈ, ਬਹੁਤ ਵਧੀਆ ਰਚਨਾਵਾਂ ਲਿਖਦੇ ਨੇ ਸਿੱਖਿਆ ਪ੍ਰਤੀ, ਸਕੂਲ ਪ੍ਰਤੀ, ਵਿੱਦਿਆ ਪ੍ਰਤੀ, ਬਾਲ ਸਾਹਿਤ, ਬੱਚਿਆਂ ਨੂੰ ਮੋਟੀਵੇਟ ਕਰਨ ਦੇ ਵਾਸਤੇ। ਤੋ ਮੈਂ ਪਹਿਲਾ ਸੱਦਾ ਸਰਦਾਰ ਗੁਰਜੰਟ ਸਿੰਘ ਜੀ ਉਗਰਾਹਾਂ ਨੂੰ ਦਿੰਦਾ। ਆਓ ਜੀ।
ਸਾਹਿਤਕਾਰ ਸਾਥੀਓ, ਮੇਰੇ ਬੋਲਣ ਦਾ ਵਿਸ਼ਾ ਹੈ ਫੁੱਲ। ਪੈਦਾ ਕੀਤੇ ਕੁਦਰਤ ਨੇ ਜੋ ਫੁੱਲ, ਪੈਦਾ ਕੀਤੇ ਕੁਦਰਤ ਨੇ ਜੋ ਫੁੱਲ, ਫੁੱਲ ਨੇ ਇਹ ਬਹੁਤ ਹੀ ਅਣਮੁੱਲ। ਰੰਗ ਬਰੰਗੇ ਮਨ ਨੂੰ ਭਾਉਂਦੇ, ਰੰਗ ਬਰੰਗੇ ਮਨ ਨੂੰ ਭਾਉਂਦੇ, ਭੇਦ ਜਿਉਣ ਦਾ ਸਾਨੂੰ ਸਮਝਾਉਂਦੇ। ਪੌਣ ਨੇ ਇਹ ਕਰਦੇ ਸੁਗੰਧਿਤ, ਪੌਣ ਨੇ ਇਹ ਕਰਦੇ ਸੁਗੰਧਿਤ, ਨਾਲੇ ਭਾਈ ਕਰਨ ਸਾਨੂੰ ਆਨੰਦਿਤ। ਫੁੱਲ ਕਦੇ ਨਾ ਤੋੜੋ ਭਾਈ, ਫੁੱਲ ਕਦੇ ਨਾ ਤੋੜੋ ਭਾਈ, ਕਰਦੇ ਨੇ ਕੁਦਰਤ ਦੀ ਵਡਿਆਈ। ਫੁੱਲ ਕਦੇ ਨਾ ਤੋੜੋ ਭਾਈ, ਕਰਦੇ ਨੇ ਕੁਦਰਤ ਦੀ ਵਡਿਆਈ। ਇਹਨਾਂ ਵਾਂਗੂ ਰਹਿਣਾ ਸਿੱਖੋ, ਇਹਨਾਂ ਵਾਂਗੂ ਰਹਿਣਾ ਸਿੱਖੋ, ਬਚਨ ਸਦਾ ਮਿੱਠੇ ਕਹਿਣਾ ਸਿੱਖੋ।
ਵਾਹ ਜੀ ਵਾਹ।
ਨਫ਼ਰਤ ਈਰਖਾ ਦਿਲ ਚੋਂ ਕੱਢੋ।
ਠੀਕ ਹੈ।
ਨਫ਼ਰਤ ਈਰਖਾ ਦਿਲ ਚੋਂ ਕੱਢੋ, ਨਫ਼ਰਤ ਈਰਖਾ ਦਿਲ ਚੋਂ ਕੱਢੋ, ਚਾਰੇ ਪਾਸੇ ਪਿਆਰ ਦੀ ਖੁਸ਼ਬੂ ਛੱਡੋ। ਇਹ ਨੇ ਸਾਡੇ ਪ੍ਰੇਰਣਾ ਸਰੋਤ, ਇਹ ਨੇ ਸਾਡੇ ਪ੍ਰੇਰਣਾ ਸਰੋਤ, ਦੇਖ ਕੇ ਇਹਨਾਂ ਨੂੰ ਕਰ ਲਓ ਹੋਸ਼। ਕੁਝ ਫੁੱਲ ਕੰਡਿਆਂ ਵਿੱਚ ਰਹਿੰਦੇ, ਕੁਝ ਫੁੱਲ ਕੰਡਿਆਂ ਵਿੱਚ ਰਹਿੰਦੇ, ਕੰਡੇ ਇਹਨਾਂ ਨੂੰ ਕੁਝ ਨਾ ਕਹਿੰਦੇ। ਸਮਾਜ 'ਚ ਵਿਚਰੋ ਕੰਡਿਆਂ ਵਾਂਗੂ, ਬੇਈਮਾਨਾਂ ਨੂੰ ਸਮਝੋ ਬੰਦਿਆਂ ਵਾਂਗੂ, ਬੇਈਮਾਨਾਂ ਨੂੰ ਸਮਝੋ ਨਾ ਬੰਦਿਆਂ ਵਾਂਗੂ, ਬੇਈਮਾਨਾਂ ਨੂੰ ਸਮਝੋ ਨਾ ਬੰਦਿਆਂ ਵਾਂਗੂ। ਧੰਨਵਾਦ।